ਸਾਡੀਆਂ ਜਾਣਾਂ ਦੱਸ ਸਕਦੀਆਂ ਨੇ ਸਾਡੀਆਂ ਕਰਦਣਾ ਪੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਇੱਧਰ ਦੇਖੋ ਇੱਧਰ ਦੇਖੋ ਸਾਰੇ ਇੱਧਰ ਦੇਖੋ ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਬਾਤ ਜਿਹੜੇ ਪੰਕਜ ਬੱਪੂ ਦੇ ਪਰਚਾ ਹੋਇਆ ਉਹ ਵੀ ਗਿਰਮਦਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਇੱਧਰ ਦੇਖੀ ਅਸੀਂ ਹੱਥ ਬੰਨ੍ਹ ਕੇ ਅਸੀਂ ਹੱਥ ਬਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ ਗੱਡੀ ਕਿਸਾਨਾਂ ਦੇ ਚੜੀ ਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜ ਤੇ ਪੱਗਾਂ ਲਾਤੀਆ ਜਾਨੀ ਪਾਲ ਪਾਣ ਪੱਟਿਆ ਬਾਈ ਅੱਜ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਹਰ ਕੋ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਬਿਲਕੁਲ ਨਹੀਂ ਜੀ ਉਹ ਬਿਲਕੁਲ ਝੂਠ ਬੋਲਦੀ ਆ ਉਹਨਾਂ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਬਾਤੇ ਮੈਡਮ ਡੀਐਸਪੀ ਦੇ ਦਫਤਰ ਆ ਕੇ ਬੈਠੇ ਆ ਪਰ ਅੱਜ ਜਿਹੜਾ ਰੁਪਈਆ ਬਈ ਅਬਦਾਲੀ ਨਾਲੋਂ ਘਟਾ ਰੁਪਈਆ ਅੱਜ ਮੈਡਮ ਦਾ ਅਸੀਂ ਪਹਿਲਾਂ ਕਿਹਾ ਸੀ ਜਦੋਂ ਰੋਸ ਪ੍ਰਦਰਸ਼ਨ ਵੀ ਸਾਡੀ ਗੱਡੀ ਬਿਲਕੁਲ ਜੀ ਅਸੀਂ ਸਟੇਜ ਤੋਂ اعلان ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪੜੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰੁਪਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਿਆ ਕੋਈ ਕੋਈ ਪੁਲਿਸ ਮੁਲਾਜ਼ਮ ਭਾਈ ਇਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪ੍ਰਸ਼ਾਸਨ ਪੱਧਰ ਆ ਇਥੋਂ ਪਤਾ ਲੱਗਦਾ ਸਾਨੂੰ ਪੱਕੇ ਪੱਕੂ ਦੇ ਨਾਲ ਇਹਨਾਂ ਦੀ ਵੀ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤਾਂ ਨਿਕਲਿੰਦੇ ਤੇ ਭਾਈ ਬਿਲਕੁਲ ਸਾਡੀਆਂ ਜਾਨਾਂ ਦੱਸ ਸਕਦੀਆਂ ਨੇ ਸਾਡੀਆਂ ਕਰਤਣਾ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਬਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਭਾਈ ਉਸ ਪ੍ਰਦਰਸ਼ਨ ਨੂੰ ਇੰਸਕ ਭੜਚਾਉ ਭਾਈ ਮੈਡਮ ਨੇ ਆ ਕੇ ਉੱਥੇ ਗੱਡੀ ਚੜ੍ਹਿਆ ਤੁਹਾਨੂੰ ਪਤਾ ਲੱਗਿਆ ਦੇਖਿਆ ਠੀਕ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਭਾਈ ਇਹ जग ਜਹਰਾਚਾਰੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਮਾਨ ਇੱਥੇ ਦਾ ਪ੍ਰਸ਼ਾਸਨ ਉਹ ਪੱਕੇ ਪੱਪੂ ਨੂੰ ਵਿਚਾਰਿਆ ਭਾਈ ਪੱਕੇ ਬਸ ਬੰਦਾ ਜਿਹੜੀ ਗੱਡੀ